ਸੇ ਗੁਰੂ ਵਾਹਿਗੁਰੂ ਵਾਹਿਗੁਰੂ ਬਿਹਗੜਾ ਮਹੱਲਾ ਚੌਥਾ ਜਿਨ ਹਰ ਹਰ ਨਾਮ ਨਾ ਚੇਤੇਉ ਮੇਰੀ ਜਿੰਦੜੀਏ ਤੇ ਮਨ ਮੁਖ ਮੂੜ ਇਆਣੇ ਰਾਮ ਜੋ ਮੋਹ ਮਾਇਆ ਚਿਤ ਲਾਏਂਦੇ ਮੇਰੀ ਜਿੰਦੜੀਏ ਤੇ ਅੰਤ ਗਏ ਪਛਤਾਣੇ ਰਾਮ ਹਰ ਦਰਗਾ ਢੋਈ ਨਾ ਲਹਿਨ ਮੇਰੀ ਜਿੰਦੜੀਏ ਜੋ ਮਨ ਮੁਖ ਪਾਪ ਲੁਭਾਣੇ ਰਾਮ ਜਨ ਨਾਨਕ ਗੁਰ ਮਿਲ ਉਬਰੇ ਮੇਰੀ ਜਿੰਦੜੀਏ ਹਰ ਜਪ ਹਰ ਨਾਮ ਸਮਾਣੇ ਰਾਮ ਸਭ ਜਾਏ ਮਿਲਹੁ ਸਤ ਗੁਰੂ ਕੋ ਮੇਰੀ ਜਿੰਦੜੀਏ ਜੋ ਹਰ ਹਰ ਨਾਮ ਡੇੜਾ ਬੈ ਰਾਮ ਹਰ ਜਪ ਦੇ ਅੱਖਿਨ ਢਿਲ ਨਾ ਕੀ ਜਈ ਮੇਰੀ ਜਿੰਦੜੀਏ ਮਤ ਕੀ ਜਾਪੈ ਸਾਹਾ ਆਵੇ ਕੀ ਨਾ ਆਵੇ ਰਾਮ ਸਾਵੇਲਾ ਸੋ ਮੂਰਤ ਸਾ ਘੜੀ ਸੋ ਮੋਹਤ ਸਫਲ ਹੈ ਮੇਰੀ ਜਿੰਦੜੀਏ ਜਿਤ ਹਰ ਮੇਰਾ ਚੇਤ ਆਵੇ ਰਾਮ ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ ਜਮ ਕੰਕਰ ਮੇੜ ਨਾ ਆਵੇ ਰਾਮ ਹਰ ਵੇਖੈ ਸੁਣੈ ਨਿਤ ਸਭ ਕਿਛ ਮੇਰੀ ਜਿੰਦੜੀਏ ਸੋ ਦਰੈ ਜਿਨ ਪਾਪ ਕਮ ਤੇਰਾ ਜਿਸ ਅੰਤਰ ਹਿਰਦਾ ਸੁਧ ਹੈ ਮੇਰੀ ਜਿੰਦੜੀਏ ਤਿੰਨ ਜਨ ਸਭ ਡਰ ਸੁੱਟ ਕ ਤੇਰਾ ਹਰ ਨਿਰਪਉ ਨਾਮ ਪਤੀਜਾ ਮੇਰੀ ਜਿੰਦੜੀਏ ਸਭ ਝੱਖ ਮਾਰਨ ਦੁਸ਼ਟ ਕ ਪ ਤੇਰਾ ਗੁਰਪੂਰਾ ਨਾਨਕ ਸੇਵਿਆ ਮੇਰੀ ਜਿੰਦੜੀਏ ਜਿਨ ਪੈਰੀ ਆਣ ਸਭ ਕ ਤੇਰਾ ਸੋਐ ਸੋ ਹਰ ਨਿਤ ਸੇਵੀਐ ਮੇਰੀ ਜਿੰਦੜੀਏ ਜੋ ਸਬਦੁ ਸਾਹਿਬ ਵੱਡਾ ਰਾਮ ਜਿਨਿ ਇਕ ਮਨ ਇਕ ਆਰਾਧਿਆ ਮੇਰੀ ਜਿੰਦੜੀਏ ਤਿਨਾ ਨਾਹੀ ਕਿਸੈ ਦੀ ਕਿਸ ਚੱਡਾਰਾਮ ਗੁਰ ਸੇਵੈ ਹਰ ਮਹਿਲ ਪਾਇਆ ਮੇਰੀ ਜਿੰਦੜੀਏ ਝੱਖ ਮਾਰਨ ਸਭ ਨਿੰਦਕ ਕੰਡਾਰਾਮ ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ ਤੁਰ ਮਸਤਕ ਹਰ ਲੇਖ ਛੱਡਾਰਾਮ ਬਿਹાગੜਾ ਮਹੱਲਾ ਚੌਥਾ ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ ਤੂੰ ਜਾਣਹਿ ਜੋ ਜੀਏ ਕਮਾਈਐ ਰਾਮ ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ ਸਭ ਵੇਖੈ ਮਨ ਮੁਕਰਾਈਐ ਰਾਮ ਮਨਮੁਖਾਂ ਨੂੰ ਹਰ ਦੂਰ ਹੈ ਮੇਰੀ ਜਿੰਦੜੀਏ ਸਭ ਬਿਰਥੀ ਕਾਲ ਗੁਆਈਐ ਰਾਮ ਜਨ ਨਾਨਕ ਗੁਰਮੁਖ ਧਿਆਇਆ ਮੇਰੀ ਜਿੰਦੜੀਏ ਹਰ ਹਾਜ਼ਰ ਨਦਰੀ ਆਈਐ ਰਾਮ ਸੇ ਭਗਤ ਸੇ ਸੇਵਕ ਮੇਰੀ ਜਿੰਦੜੀਏ ਜੋ ਪ੍ਰਭ ਮੇਰੇ ਮਨ ਪਾਣੇ ਰਾਮ ਸੇ ਹਰ ਦਰਗਾਹ ਪੈ ਨਾਇਆ ਮੇਰੀ ਜਿੰਦੜੀਏ ਐਨਸ ਸਾਚ ਸੁਮਾਣੇ RAM ਤਿਨ ਕੈ ਸੰਗ ਮਲ ਉਤਰੈ ਮੇਰੀ ਜਿੰਦੜੀਏ ਰੰਗ ਰਾਤੀ ਨਦਰ ਨੀਸ਼ਾਣੇ RAM ਨਾਨਕ ਕੀ ਪ੍ਰਭ ਬੇਨਤੀ ਮੇਰੀ ਜਿੰਦੜੀਏ ਮਿਲ ਸਾਧੂ ਸੰਗ ਆਗਾਣੇ RAM ਹੇ ਰਸਨਾ ਜਪ ਗੋਬਿੰਦੋ ਮੇਰੀ ਜਿੰਦੜੀਏ ਜਪ ਹਰ ਹਰ ਤ੍ਰਿਸ਼ਨਾ ਜਾਏ RAM ਜਿਸ ਦਇਆ ਕਰੇ ਮੇਰਾ ਪਾਰ ਬ੍ਰਹਮ ਮੇਰੀ ਜਿੰਦੜੀਏ ਤਿਸ ਮਨ ਨਾਮ ਵਸਾਏ RAM ਜਿਸ ਭੇਟੇ ਪੂਰਾ ਸਤਿਗੁਰੂ ਮੇਰੀ ਜਿੰਦੜੀਏ ਸੋ ਹਰ ਧਨ ਨਿਧ ਪਾਏ RAM ਵਡਭਾਗੀ ਸੰਗਤ ਮਿਲੈ ਮੇਰੀ ਜਿੰਦੜੀਏ ਨਾਨਕ ਹਰ ਗੁਣ ਗਾਏ RAM ਥਾਨ ਥਨੰਤਰ ਹਾਵ ਰਹਿਆ ਮੇਰੀ ਜਿੰਦੜੀਏ ਪਾਰ ਬ੍ਰਹਮ ਪ੍ਰਭ ਦਾਤਾ RAM ਤਾਂ ਕਾਇੰਤ ਨਾ ਪਾਈਐ ਮੇਰੀ ਜਿੰਦੜੀਏ ਪੂਰਨ ਪੁਰਖ ਬਧਾਤਾ RAM ਸਰਬ ਜੀਆ ਪ੍ਰਤਪਾਲਦਾ ਮੇਰੀ ਜਿੰਦੜੀਏ ਜਿਉ ਬਾਲਕ ਪਿਤ ਮਾਤਾ RAM ਸਹਸ ਸਿਆਣਪ ਨਹਿ ਮਿਲੈ ਮੇਰੀ ਜਿੰਦੜੀਏ ਜਨ ਨਾਨਕ ਗੁਰਮੁਖ ਜਾਤਾ RAM ਸ਼ਕਾ ਇਕ ਬਿਹਾਰ ਗੜਾ ਮਹੱਲਾ ਪੰਜਵਾਂ ਸ਼ੰਤ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਰ ਕਾ ਏਕ ਅਚੰਬ ਹੋ ਦੇਖਿਆ ਮੇਰੇ ਲਾਲ ਜੀਓ ਜੋ ਕਰੇ ਸੋ ਧਰਮ ਨਿਆਹੇ ਰਾਮ ਹਰ ਰੰਗ ਅਖਾੜਾ ਪਾਇਓਨ ਮੇਰੇ ਲਾਲ ਜੀਓ ਆਮਣ ਜਾਣ ਸਬਾਏ ਰਾਮ ਆਮਣਤਾ ਜਾਣਾ ਤਿਨਹਿ ਕੀਆ ਜਿਨ ਮੇਦਨ ਸਿਰ ਜੀਆ ਇਕ ਨਾ ਮੇਲ ਸਤਿਗੁਰ ਮਹਿਨ ਬੁਲਾਏ ਇਕ ਭਰਮ ਭੂਲੇ ਫਿਰ ਦਿਆ ਅੰਤ ਤੇਰਾ ਤੂੰ ਹੈ ਜਾਣ ਹੈ ਤੂੰ ਸਭ ਮਹਿ ਰਹਾ ਸਮਾਏ ਸੱਚ ਕਹਿ ਨਾਨਕ ਸੁਣਹੁ ਸੰਤੋ ਹਰ ਵਰਤੈ ਧਰਮ ਨਿਆਏ ਆਵੋ ਮਿਲੋ ਸਹਿਲੀ ਹੋ ਮੇਰੇ ਲਾਲ ਜੀਓ ਹਰ ਹਰ ਨਾਮ ਅਰਾਦੇ ਰਾਮ ਕਰ ਸੇਵਹੁ ਪੂਰਾ ਸਤਿਗੁਰੂ ਮੇਰੇ ਲਾਲ ਜੀਓ ਜਮ ਕਾ ਮਾਰਗ ਸਾਦੇ ਰਾਮ ਮਾਰਗ ਵਿਖੜਾ ਸਾਧ ਗੁਰਮੁਖ ਹਰ ਗਰਘਾ ਸੂਬਾ ਪਾਈਐ ਜਿਨ ਕੋ ਵਧਾਤਾ ਧਰੋ ਲਿਖਿਆ ਤਿਨਾਂ ਰਹਿਣ ਦਿਨ ਲਿਵ ਲਾਈਐ ਹਉ ਮੈਂ ਮਮਤਾ ਮੋਹ ਛੁਟਾ ਜਾਂ ਸੰਗ ਮਿਲਿਆ ਸਾਦੇ ਜਨ ਕਹਿ ਨਾਨਕ ਮੁਕਤ ਹੋਆ ਹਰ ਹਰ ਨਾਮ ਅਰਾਦੇ ਕਰ ਜੋੜਿ ਹੋ ਸੰਤ ਇਕੱਤਰ ਹੋਏ ਮੇਰੇ ਲਾਲ ਜੀਓ ਅਬ ਨਾਸਿ ਪੁਰਖ ਪੂਜੇ ਹਾਰਾਮ ਬਹੁ ਵਿਧ ਪੂਜਾ ਖੋਜੀਆ ਮੇਰੇ ਲਾਲ ਜੀਓ ਇਹੋ ਮਨ ਤਨ ਸਭ ਅਰਪੇ ਹਾਰਾਮ ਮਨ ਤਨ ਧਨ ਸਭ ਪ੍ਰਭੂ ਕੇਰਾ ਕਿਆ ਕੋ ਪੂਜ ਚੜਾਵੇ ਜਿਸ ਹੋਏ ਕਿਰਪਾਲ ਦਿਆਲ ਸੁਆਮੀ ਸੂ ਪ੍ਰਭ ਅੰਕ ਸਮਾਵੇ ਭਾਗ ਮਸਟਕ ਹੋਏ ਜਿਸ ਕੈ ਤਿਸ ਗੁਰ ਨਾਲ ਸਨੇਹਾ ਜਨ ਕਹਿ ਨਾਨਕ ਮਿਲ ਸਾਧ ਸੰਗਤ ਹਰ ਹਰ ਨਾਮ ਪੁਜੇਹਾ ਦਹ ਦਿਸ ਖੋਜ ਤ ਹਮ ਫੇਰੇ ਮੇਰੇ ਲਾਲ ਜੀਓ ਹਰ ਪਾਏ ਅੜਾ ਘਰ ਆਏ ਰਾਮ ਹਰ ਮੰਦਰ ਹਰ ਜੀਓ ਸਾਜਿਆ ਮੇਰੇ ਲਾਲ ਜੀਓ ਹਰਿ ਇਸ ਮੈਂ ਰਹਿ ਆ ਸਮਾਏ RAM ਸਰਬੇ ਸਮਾਨਾ ਆਪ ਸੁਆਮੀ ਗੁਰਮੁਖ ਪਰਗਟ ਹੋਇਆ ਮਿਟਿਆ ਅੰਧੇਰਾ ਦੁਖ 나ਠਾ ਅਮਿਓ ਹਰ ਰਸ ਚੋਇਆ ਜਹਾਂ ਦੇਖਾ ਤਹਾਂ ਸੁਆਮੀ ਪਾਰ ਬ੍ਰਹਮ ਸਭ ਠਾਈ ਜਨ ਕਹਿ ਨਾਨਕ ਸਤ ਗੁਰ ਮਲਾਇਆ ਹਰ ਪਾਇ ਅੜਾ ਘਰ ਆਈ ਰਾਗ ਬਿਹાગੜਾ ਮਹੱਲਾ ਪੰਝੂਆ ਆਤਪ੍ਰੀਤਮ ਮਨਮੋਹਨਾ ਕਟ ਸੋਨਾ ਪ੍ਰਾਨ ਆਧਾਰਾ ਰਾਮ ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ ਗੋਪਾਲ ਦਿਆਲ ਗੋਬਿੰਦ ਲਾਲਨ ਮਿਲੋ ਕੰਤ ਨਮਾਣੀਆਂ ਨੈਣ ਤਰਸਨ ਦਰਸ ਪਰਸਨ ਨਹਿ ਨੀਂਦ ਰੈਣ ਵਿਹਾਣੀਆਂ ਗਿਆਨ ਅੰਜਨ ਨਾਮ ਵਿੰਜਨ ਭਏ ਸਗਲ ਸ਼ਿੰਗਾਰਾ ਨਾਨਕ ਪਇੰਪੈ ਸੰਤ ਜੰਪੈ ਮੇਲ ਕੰਤ ਹਮਾਰਾ ਲਾਖ ਉਲਹਨੇ 모ਹੇ ਹਰ ਜਬ ਲਗ ਨਹਿ ਮਿਲੇ ਰਾਮ ਮਿਲਨ ਕੋ ਕਰਉ ਉਪਾਅ ਕਿਸ ਹਮਾਰਾ ਨਹਿ ਚੱਲੇ ਰਾਮ ਚਲ ਕਿਤ ਬਿਤ ਅਨਿਤ ਪ੍ਰਿਆ ਬਿਨ ਕਮਨ ਵਿਦੀ ਨਾ ਧੀਜੀਐ ਖਾਨ ਪਾਨ ਸ਼ਿੰਗਾਰ ਬਿਰਤੇ ਹਰ ਕੰਤ ਬਿਨ ਕਿਉ ਜੀ ਜੀਐ ਆਸਾ ਪਿਆਸੀ ਰਹਿਨ ਦਿਨੀਅਰ ਰਹਿ ਨਾ ਸਕੀਐ ਇਕ ਤਿਲੈ ਨਾਨਕ ਪੈਂ ਅੰਪੈ ਸੰਤ ਦਾਸੀ ਤਉ ਪ੍ਰਸਾਦ ਮੇਰਾ ਪਿਰ ਮਿਲੈ ਸੇਜ ਏਕ ਪ੍ਰਿਯੋ ਸੰਗ ਦਰਸ਼ਨ ਪਾਈਐ ਰਾਮ ਆਵਗਨ ਮੋਹਿ ਅਨੇਕ ਕਤ ਮਹਿਲ ਬੁਲਾਈਐ ਰਾਮ ਨਿਰਗੁਣ ਨਮਾਣੀ ਅਨਾਥ ਬਿਨਵੈ ਮਿਲਹੁ ਪ੍ਰਭ ਕਿਰਪਾ ਦੇ ਦੇ ਭ੍ਰਮ ਭੀਤ ਖੋਈਐ ਸਹਜ ਸੋਈਐ ਪ੍ਰਭ ਪਲਖ ਪੀਖਤ ਨਾਮ ਨੇ ਦੇ ਗ੍ਰਹਿ ਲਾਲ ਆਵੈ ਮਹਿਲ ਪਾਵੇ ਮਿਲ ਸੰਗ ਮੰਗਲ ਗਾਈਐ ਨਾਨਕ ਪੈ ਅੰਪੈ ਸੰਤ ਸਰਣੀ ਮੋਹਿ ਦਰਸ ਦਿਖਾਈਐ ਸੰਤਨ ਕੈ ਪ੍ਰਸਾਦ ਹਰ ਹਰ ਪਾਇਆ ਨਾਮ ਇਛ ਪੁੰਨੀ ਮਨ ਸ਼ਾਂਤ ਤਪਤ ਬੁਝਾਇਆ ਰਾਮ ਸਫਲਾ ਸੋ ਦਿਨਸ ਰਹਿਣੀ ਸੋਹਾਵੀ ਆਨੰਦ ਮੰਗਲ ਆਸਕਾਣਾ ਪ੍ਰਗਟੇ ਗੋਪਾਲ ਗੋਬਿੰਦ ਲਾਲ ਕਮਨ ਰਸਨਾ ਗੁਣ ਭਨਾ ਭ੍ਰਮ ਲੋਭ ਮੋਹ ਵਿਕਾਰ ਥਾਕੇ ਮਿਲ ਸਖੀ ਮੰਗਲ ਗਾਇਆ ਨਾਨਕ ਪਇੰ ਅਪੈ ਸੰਤ ਜੰਪੈ ਜਿਨ ਹਰ ਹਰ ਸੰਜੋਗ ਮਲਾਇਆ ਬਿਹਾਗੜਾ ਮਹੱਲਾ ਪੰਜ